ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਆਂ ਆਪਣੀ ਜੇਹੜੀ ਘਰ ਦੀ ਲਾਈ ਸਬਜ਼ੀ ਆ, ਤੁਹਾਨੂੰ ਉਹ ਦਿਖਾਉਂਦੇ ਆਂ, ਨਾਲੇ ਬੂਟਿਆਂ ਦੀ ਗਰੋਥ ਦਿਖਾਉਂਦੇ ਆਂ। ਤੇ ਦਿਖਾਓ ਇੱਧਰ ਸਬਜ਼ੀ ਆਪਣੇ ਮਿਰਚ, ਆਹ ਦੇਖੋ ਮਿਰਚਾਂ। ਹਾਂ, ਮਿਰਚਾਂ ਲੱਗੀਆਂ ਹੋਈਆਂ। ਮਿਰਚਾਂ ਥੋੜ੍ਹੇ ਦਿਨ ਪਹਿਲਾਂ ਤੋੜੀਆਂ, ਇਸ ਕਰਕੇ ਥੋੜ੍ਹੀਆਂ ਘੱਟ ਆ। ਬੂਟੇ ਦਿਖਾਉਣਾ ਆਪਣੇ ਬੈਂਗਣਾਂ ਦੇ ਕਿੱਡੇ ਕਿੱਡੇ ਆ, ਮੇਰੇ ਤੋਂ ਵੀ ਵੱਡੇ ਵੱਡੇ ਆ। ਨੂੰ ਪਰੇ ਹੋ ਜਾ। ਇੱਧਰ ਦੇਖੋ ਜੀ। ਇਹ ਆਪਣੇ ਬਤਾਊਂ, ਬੈਂਗਣੀ ਤੇ ਬੂਟੇ ਦੇਖੋ। ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਅੱਗੇ ਨੂੰ ਆ ਜਾਓ। ਇੱਧਰ ਦੇਖੋ, ਮੇਰੇ ਤੋਂ ਵੀ ਉੱਚੇ ਉੱਚੇ ਆ। ਤੇ ਦੇਖੋ, ਤਕਰੀਬਨ 5 ਫੁੱਟ 10 ਇੰਚ ਮੇਰੀ ਹਾਈਟ ਆ ਤੇ ਮੇਰੇ ਤੋਂ ਉੱਪਰ ਤਕਰੀਬਨ 6.5 ਫੁੱਟ ਦਾ ਬੂਟਾ ਹੋਣਾ ਹੈ, ਜਿਹਨੂੰ ਫੁੱਲ ਉੱਪਰ ਟੀਸੀ ਤੇ ਵੀ ਫੁੱਲ ਲੱਗੇ ਹੋਏ ਆ। ਕੈਮਰਾਮੈਨ ਨੂੰ ਕਹੂੰਗਾ ਦਿਖਾਵੇ। ਇਹ ਬੂਟਾ ਸਾਡਾ ਹੈਗਾ ਆ ਆਲੂ ਬੁਖਾਰਿਆਂ ਦਾ। ਮੈਨੂੰ ਲੱਗਦਾ ਇਹਨਾਂ ਨੇ ਸ਼ਰਤ ਲਾਈ ਆ ਬੈਂਗਣਾਂ ਨੇ ਆਲੂ ਬੁਖਾਰਿਆਂ ਦੇ ਬੂਟੇ ਨਾਲ। ਆਹ ਦੇਖੋ, ਆਹ ਦੇਖੋ ਕਿੱਡੇ ਕਿੱਡੇ ਬੈਂਗਣ ਲੱਗੇ ਆ। ਆਹ ਦੇਖੋ, ਜਿਹੜੀ ਹੁਣ ਦੀ ਜਨਰੇਸ਼ਨ ਆ, ਉਹਨਾਂ ਦੀ ਹਾਈਟ ਘਟਦੀ ਜਾਂਦੀ ਆ ਤੇ ਸਬਜ਼ੀਆਂ ਦੀ, ਬੂਟਿਆਂ ਦੀ ਜਿਹੜੀ ਹਾਈਟ ਆ, ਉਹ ਵੱਧਦੀ ਜਾਂਦੀ ਆ। ਇੱਕ ਗੱਲੋਂ ਵਧੀਆ ਵੀ ਇਹ ਖੜ੍ਹੇ ਖੜ੍ਹੇ ਤੋੜ ਲਈਦੇ ਆ। ਪਹਿਲਾਂ ਨੀਵੇਂ ਲੱਗ ਹੋ ਕੇ ਲੱਭਣੇ ਪੈਂਦੇ ਸੀਗੇ, ਹੁਣ ਬੂਟੇ ਉੱਚੇ ਹੋਣ ਕਰਕੇ ਖੜ੍ਹ ਕੇ ਤੋੜ ਲਈਦੀ ਆ। ਵਧੀਆ ਸਬਜ਼ੀ ਆ। ਸਾਡਾ ਕੈਮਰਾਮੈਨ ਅੱਗੇ ਆ ਜਾਵੇ, ਅੰਦਰ ਆ ਜਾਓ। ਦਿਖਾਓ ਇੱਧਰੋਂ, ਇੱਧਰੋਂ ਦਿਖਾਓ ਬੂਟਾ ਥੱਲਿਓਂ ਜ਼ਮੀਨ ਤੋਂ। ਦੇਖੋ ਬੂਟੇ ਦੀ ਗਰੋਥ ਦੇਖੋ। ਆਹ ਦੇਖੋ ਤਾਂ ਕਮੈਂਟ ਕਰਕੇ ਦੱਸਿਓ ਇਹ ਬੂਟੇ ਦੀ ਹਾਈਟ ਕਿੰਨੀ ਹੋਊਗੀ। ਮੇਰੀ 5 ਫੁੱਟ 10 ਇੰਚ ਆ ਤੇ ਆਪਣੇ ਆਪਣੇ ਕਮੈਂਟ 'ਚ ਦੱਸਿਓ ਵੀ ਬੂਟੇ ਦੀ ਹਾਈਟ ਕਿੰਨੀ ਹੋਊਗੀ। ਕੋਈ ਸਪਰੇਅ ਨਹੀਂ ਮਾਰੀ, ਕੋਈ ਯੂਰੀਆ ਨਹੀਂ ਮਾਰਿਆ, ਤੇ ਬਸ ਗੋਡੀ ਗਾਡੀ ਜ਼ਰੂਰ ਕਰੀਦੀ ਸੀਗੀ ਜਾਂ ਮਾੜੀ ਮੋਟੀ ਰੂੜੀ ਰਾੜੀ ਪਾ ਦਈ ਸੀ ਜਾਂ ਡਾਈ ਪਾ ਦਈਦੀ ਆ। ਡਾਈ ਸ਼ੁਰੂ ਸ਼ੁਰੂ 'ਚ ਪਾਈ ਸੀਗੀ ਜਦੋਂ ਲਾਏ ਸੀ, ਉਸ ਤੋਂ ਬਾਅਦ 'ਚ ਡਾਈ ਵੀ ਨਹੀਂ ਲਾਈ, ਜਾਂ ਗੋਡੀ ਕੀਤੀ ਜਾਂ ਪਾਣੀ ਲਾਇਆ ਬਸ। ਆਪਾਂ ਤੋੜਾਂਗੇ, ਤੋੜ ਕੇ ਬਾਅਦ 'ਚ ਤੁਹਾਨੂੰ ਦਿਖਾਉਂਦੇ ਆ ਕਿੰਨੇ ਕੁ ਬੈਂਗਣ ਲੱਥਦੇ ਆ। ਚਲੋ ਹੁਣ ਆਪਾਂ ਤੋੜ ਲਈਏ ਸਬਜ਼ੀ ਤੇ ਤੁਹਾਨੂੰ ਦਿਖਾਉਂਦੇ ਆ ਬਾਅਦ ਵਿੱਚ ਦੀ ਬੈਂਗਣ ਤੋੜ ਕੇ। ਤੋੜ ਲਈ ਆ ਆਪਣੀ ਜਿਹੜੀ ਘਰ ਦੀ ਖੇਤ ਸਬਜ਼ੀ ਆ। ਦੇਖੋ, ਘਰ ਦੀ ਸਬਜ਼ੀ ਆ ਜਿਹੜੀ ਬਿਲਕੁਲ ਆਰਗੈਨਿਕ ਆ, ਬਹੁਤ ਸਵਾਦ ਬਣਦੀ ਆ। ਚਲੋ ਜੀ, ਹੁਣ ਇਹਨੂੰ ਬਣਾਉਂਦੇ ਆ ਤੇ ਖਾਂਦੇ ਆ।